ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਚਾਟੀਵਿੰਡ ਵਿਖੇ 3 ਸਾਲਾਂ ਤੋਂ ਬਾਬਾ ਜੀਵਨ ਸਿੰਘ ਗੁਰਦੁਆਰੇ ਦੀ ਸੇਵਾ ਕਰਨ ਵਾਲੇ ਪਰਿਵਾਰ ਤੇ ਪਿੰਡ ਵਾਲਿਆਂ ਨੇ ਜ਼ਬਰਦਸਤੀ ਗੁਰਦੁਆਰੇ ਚੋਂ ਸਮਾਨ ਕੱਢ ਕੇ ਸੁੱਟਿਆ ਬਾਹਰ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਪੀੜਤ ਪਰਿਵਾਰ ਰੁਪਿੰਦਰ ਕੌਰ ਨੇ ਦੱਸਿਆ ਕਿ ਪਿੰਡ ਦੇ ਰਹਿਣ ਵਾਲੇ ਗੁਰਨਾਮ ਸਿੰਘ ਨੇ ਸਾਨੂੰ ਇਸ ਗੁਰਦੁਆਰੇ ਦੇ ਵਿੱਚ ਸੇਵਾ ਕਰਨ ਲਈ ਰੱਖਿਆ ਸੀ ਤੇ ਅੱਜ ਕਰੀਬ ਸਾਨੂੰ 3 ਸਾਲ ਹੋ ਚੁੱਕੇ ਹਨ ਤੇ ਹੁਣ ਗੁਰਨਾਮ ਸਿੰਘ ਤੇ ਪਿੰਡ ਦੇ ਲੋਕਾਂ ਵੱਲੋਂ ਸਾਨੂੰ ਜ਼ਬਰਦਸਤੀ ਗੁਰਦੁਆਰੇ ਦੇ ਵਿੱਚੋਂ ਬਾਹਰ ਕੱਢ ਰਹੇ ਹਨ ਤੇ ਸਾਡੇ ਘਰ ਦਾ ਸਾਰਾ ਸਮਾਨ ਚੁੱਕ ਕੇ ਲੈ ਗਏ ਨੇ ਅਤੇ ਸਾਡੇ ਨਾਲ ਗਾਲੀ ਗਲੋਚ ਕਰਦੇ ਹੋਏ ਮਾਰ ਕੁਟਾਈ ਵੀ ਕੀਤੀ ਗਈ। ਇਸ ਮੌਕੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਇਸ ਮੌਕੇ ਦੇ ਪਿੰਡ ਚਾਟੀਵਿੰਡ ਦੇ ਰਹਿਣ ਵਾਲੇ ਮੈਂਬਰ ਪੰਚਾਇਤ ਪ੍ਰਤਾਪ ਸਿੰਘ ਅਤੇ ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਦੱਸਿਆ ਕਿ ਇਸ ਪਰਿਵਾਰ ਨੂੰ ਬਾਬਾ ਜੀਵਨ ਸਿੰਘ ਗੁਰਦੁਆਰੇ ਦੀ ਸੇਵਾ ਸੰਭਾਲ ਕਰਨ ਲਈ ਰੱਖਿਆ ਹੋਇਆ ਸੀ ਅਤੇ ਹੁਣ ਇਹ ਪਰਿਵਾਰ ਆਪਣੇ ਨਾਮ ਤੇ ਮੀਟਰ ਲਗਵਾ ਕੇ ਗੁਰਦੁਆਰੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਅੱਜ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹਨਾਂ ਦਾ ਸਮਾਨ ਚੁੱਕ ਕੇ ਬਾਹਰ ਕੱਢ ਦਿੱਤਾ ਗਿਆ। ਇਸ ਮੌਕੇ ਪਿੰਡ ਵਾਲਿਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਮੰਗਦੇ ਹੋਏ ਕਿਹਾ ਕਿ ਇਹਨਾਂ ਪਰਿਵਾਰਾਂ ਨੂੰ ਗੁਰਦੁਆਰੇ ਵਿੱਚੋਂ ਬਾਹਰ ਕੱਢਿਆ ਜਾਵੇ।
ਮੇਰਾ ਨਾਮ ਹੈਗਾ ਜੀ ਰੁਪਿੰਦਰ। ਸਾਨੂੰ ਗੁਰਨਾਮ ਸਿੰਘ ਨੇ ਬਹਾਇਆ ਸੀ ਇੱਥੇ, 3 ਸਾਲ ਹੋ ਗਏ ਸਾਨੂੰ ਬੈਠਿਆਂ ਨੂੰ। ਹੁਣ ਸਾਨੂੰ ਉਹੀ ਇੱਥੋਂ ਕੱਢਦੇ ਪਏ ਜੇ ਤੇ ਪਹਿਲਾਂ ਸਾਨੂੰ ਲੈ ਆਂਦਾ ਵਾ ਤੇ ਹੁਣ ਸਾਨੂੰ ਇੱਥੋਂ ਕੱਢਦੇ ਪਏ ਆ। ਸਾਰਾ ਸਮਾਨ ਚੁੱਕ ਕੇ ਲੈ ਗਏ ਸਾਡਾ ਸਵੇਰੇ, ਹੱਥੋਂ ਪਾਈ ਸਾਡੇ ਨਾਲ ਹੋਈ, ਸੱਟਾਂ ਪੱਟਾਂ ਲਾਤੀਆਂ ਸਾਨੂੰ ਉਹਨਾਂ ਨੇ ਤੇ ਹੁਣ ਕਹਿੰਦੇ ਆ ਕਿ ਗੁਰਦੁਆਰਾ ਖਾਲੀ ਕਰ ਦਿਓ।
ਕਿਹੜੇ ਗੁਰਦੁਆਰੇ ਦਾ ਕੀ ਨਾਮ ਆ? ਕਿੰਨੇ ਸਾਲਾਂ ਸੇਵਾ
ਬਾਬਾ ਜੀਵਨ ਸਿੰਘ। 3 ਸਾਲ ਹੋ ਗਏ ਸੇਵਾ ਕਰਦਿਆਂ ਨੂੰ ਸਾਨੂੰ ਤੇ ਹੁਣ ਕਹਿੰਦੇ ਗੁਰਦੁਆਰਾ ਖਾਲੀ ਕਰ ਦਿਓ। ਬਾਬਾ ਜੀਵਨ ਸਿੰਘ ਪਤੀ ਗੁਰਦੁਆਰਾ।
ਕੀ ਕਾਰਨ ਹੈ, ਕਿਉਂ ਤੁਹਾਡੇ ਕੋਲ ਗੁਰਦੁਆਰਾ ਖਾਲੀ ਕਰਾ?
ਮੇਨ ਗੱਲ ਹੈਗੀ ਜੀ ਕਿ ਬਾਬਾ ਜੀ ਨੇ ਮੀਟਰ ਲਵਾਇਆ ਸੀ ਆਪਣੇ ਨਾਂ ਤੇ, ਤੇ ਉਹਨਾਂ ਨੂੰ ਇਹ ਆ ਕਿ ਬਾਬਾ ਜੀ ਹੁਣ ਗੁਰਦੁਆਰੇ ਦੀ ਮੱਲ ਨਾ ਮਾਰ ਲੈਣ, ਇਸ ਕਰਕੇ ਬਾਬਾ ਜੀ ਨੂੰ ਗੁਰਦੁਆਰਿਓਂ ਕੱਢਦੇ ਪਏ ਆ।
ਤੇ ਅੱਜ ਕੀ ਗੱਲ ਹੋਈ?
ਅੱਜ ਵੀ ਇਹੀ ਗੱਲ ਹੋਈ ਜੀ, ਮੀਟਰ ਤੋਂ ਹੀ, ਮੀਟਰ ਤੋਂ ਗੱਲ ਹੋਈ। ਅੱਜ ਵੀ ਸਾਰੇ ਇਕੱਠੇ ਹੋ ਕੇ ਆਏ ਸੀ ਕਿ ਮੀਟਰ ਬਾਬਾ ਜੀ ਫਿਰ ਦੁਬਾਰਾ ਲਵਾਉਣ ਲੱਗੇ ਆ ਤੇ ਹੁਣ ਉਹਨਾਂ ਨੂੰ ਗੁਰਦੁਆਰਿਓਂ ਕੱਢਣਾ ਵਾ। ਤੇ ਅੱਜ ਸਾਰੇ ਪਿੰਡ ਵਾਲੇ ਆ ਕੇ ਹੱਥੀਂ ਪਏ ਸਾਡੇ, ਸਮਾਨ ਚੁੱਕ ਕੇ ਸਾਡਾ ਥਾਣੇ ਲੈ ਗਏ ਆ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਨੇ ਅਜੇ ਕੋਈ ਕਾਰਵਾਈ ਨਹੀਂ ਜੀ ਕੀਤੀ, ਬਸ ਪੁਲਿਸ ਇਹੋ ਕਹੀ ਜਾਂਦੀ ਹੈ ਥਾਣੇ ਆਓ, ਥਾਣੇ ਆਓ, ਕੋਈ ਗੱਲ ਨਹੀਂ ਜੇ ਕਰਦੇ ਪਏ ਸਾਡੇ ਨਾਲ ਹੁਣ।
ਤੇ ਸੇਵਾ ਕਰਦਾ ਇੱਥੇ ਹੋਰ?
ਪਹਿਲਾਂ ਜਿਹੜੇ ਇੱਥੇ ਸੇਵਾ ਕਰਦੇ ਸੀ, ਉਹ ਵੀ, ਉਹਨਾਂ ਨੂੰ ਵੀ ਇੱਥੋਂ ਉਹਨਾਂ ਨੇ ਇਦਾਂ ਹੀ ਕੱਢਿਆ, ਲੜਾਈ ਕਰਕੇ ਕੱਢਿਆ ਉਹਨਾਂ ਨੂੰ ਵੀ। ਇਹ ਤੇ ਜਦੋਂ ਉਹਨਾਂ ਨੇ ਸਾਨੂੰ ਲਿਆਂਦਾ ਸੀ ਨਾ, ਮਤਲਬ ਕਿ ਕਹਿੰਦੇ ਸੀ ਕਿ ਹੁਣ ਤੁਸੀਂ ਇੱਥੇ ਗੁਰਦੁਆਰੇ ਰਹਿਣਾ ਵਾ, ਸੇਵਾ ਤੁਸੀਂ ਕਰਨੀ ਹੈ, ਤੁਹਾਨੂੰ ਕੋਈ ਕੁਛ ਨਹੀਂ ਕਹੇਗਾ। ਤੇ ਹੁਣ ਸਾਨੂੰ 3 ਸਾਲ ਇੱਥੇ ਹੋ ਗਏ ਰਹਿੰਦਿਆਂ ਨੂੰ, ਹੁਣ ਕਹਿੰਦੇ ਗੁਰਦੁਆਰਾ ਖਾਲੀ ਕਰ ਦਿਓ, ਬਾਬਾ ਜੀ ਨੇ ਮੀਟਰ ਲਵਾ ਲਿਆ। ਤੇ ਬਸ ਐਸੇ ਗੱਲੋਂ ਸਾਨੂੰ ਕਹੀ ਜਾਂਦੇ। ਸਵੇਰੇ ਵੀ ਆਏ ਆ, ਸਵੇਰੇ ਸੁੱਤੇ ਉੱਠੇ ਆ, ਚਾਹ ਨਹੀਂ ਪੀਤੀ, ਰੋਟੀ ਨਹੀਂ ਖਾਧੀ, ਆ ਕੇ ਤੇ ਗਲ ਪੈ ਗਏ ਸਾਡੇ ਸਵੇਰੇ।
ਕੌਣ ਕੌਣ ਪਿਆ?
ਗਲ ਸਾਡੇ ਜਨਾਨੀਆਂ ਪਈਆਂ ਆ ਕੇ ਸਾਰੀਆਂ, ਬੰਦਾ ਨਹੀਂ ਕੋਈ ਅੱਗੇ ਆਇਆ। ਜਨਾਨੀਆਂ ਨੂੰ ਕੀਤੇ ਅੱਗਾ ਇਹਨਾਂ ਨੇ ਕਿ ਜਨਾਨੀਆਂ ਸਾਡੇ ਗਲ ਪਈਆਂ ਆ ਕੇ। ਮੇਰੇ ਨਿੱਕੇ ਨਿੱਕੇ ਬੱਚੇ, ਇਹਨਾਂ ਨੇ ਆ ਕੇ ਧੱਕੇਸ਼ਾਹੀ ਕੀਤੀ ਸਾਡੇ ਨਾਲ।
ਬੱਚੇ ਸਾਡੇ।
ਹੁਣ ਇਹੋ ਕਿਹੜਾ ਸਮਾਨ ਲਿਆ ਕੇ ਦਿੰਦਾ ਜਾਵੇ ਗੁਰਦੁਆਰੇ ਤੇ ਸਾਨੂੰ ਪੱਕਾ ਪੈਣ ਕਿ ਗੁਰਦੁਆਰੇ ਨਹੀਂ ਕੱਢਣਾ ਇਹਨਾਂ ਨੂੰ। ਅਸੀਂ ਗੁਰਦੁਆਰੇ ਹੀ ਇੱਥੇ ਰਹਿਣਾ ਵਾ, ਸਾਨੂੰ 3 ਸਾਲ ਹੋ ਗਏ, ਹੁਣ ਵੀ ਇੱਥੇ ਰਹਿਣਾ ਅਸੀਂ।
ਤੁਹਾਡਾ?
ਮੇਰਾ ਨਾਮ ਬਲਜੀਤ ਕੌਰ।
ਕੀ ਗੱਲ ਹੋਈ?
ਗੱਲ ਕੀ, ਮੈਂ ਤੇ ਤਾਂ ਗੁੱਡੀਆਂ ਦਾ ਚਿੱਲਾ ਕਰਨ ਆਈ ਆ ਤੇ ਮੈਂ ਤੇ ਵੈਸੇ ਚਲੇ ਜਾਣਾ ਸੀ, ਤੇ ਜੇ ਨਾ ਮੈਂ ਇੱਥੇ ਹੁੰਦੀ ਤੇ ਨਾ ਇਕੱਲੀ ਨੇ ਧੱਕਾ ਹੋਣਾ ਸੀ ਨਾ। ਤੇ ਮੈਂ ਇੱਥੇ ਹੈਗੀ ਹਾਂ ਤਵੇ ਤੇ ਕੁੜੀ ਦੇ ਵੀ ਸੱਟ ਲੱਗੀ, ਮੇਰੇ ਵੀ ਧੌਣ ਤੇ ਲੀੜੇ ਲੱਟੇ ਚੁੰਨੀਆਂ ਚੰਨੀਆਂ ਸਾਡੀਆਂ ਸਾਰੀਆਂ ਹਾਂ, ਚੁੰਨੀਆਂ ਨਹੀਂ ਸਾਡੇ ਕੋਲ ਹੈਗੀਆਂ ਵੀ, ਲੱਭ ਲੱਭ ਕੇ ਚੁੰਨੀਆਂ ਅਸੀਂ ਲਈਆਂ ਜੇ। ਇਹਨਾਂ ਨੇ ਇਸ ਤਰ੍ਹਾਂ ਕੀਤਾ ਹੈ। ਮੈਂ ਆਖੇ ਉਹਨਾਂ 10 ਦਿਨਾਂ ਦਾ ਅਸੀਂ ਦਿੱਤਾ, 10 ਦਿਨ ਸਾਨੂੰ ਦੇਵੋ, ਅਸੀਂ 10 ਦਿਨਾਂ ਦੇ ਵਿੱਚ ਵੇਖ ਲੈਣਾ, ਸਾਡੇ ਮੁੰਡੇ ਆਉਣਗੇ ਤੇ ਅਸੀਂ ਸਮਾਨ ਚੁੱਕ ਲਵਾਂਗੇ। ਇਹਨਾਂ ਨੇ ਅਸੀਂ ਅੱਜ ਹੀ ਚੁੱਕਣਾ ਤੁਹਾਡਾ ਸਮਾਨ, ਅੱਜ ਹੀ ਚੁੱਕਣਾ ਸਮਾਨ। ਹੱਥੋਂ ਪਾਈ ਇਹਨਾਂ ਨੇ ਕੀਤੀਆਂ, ਬੁੜੀਆਂ ਅੰਦਰ ਵੜ ਗਈਆਂ, ਧੱਕੇ ਧਪਾਈ ਕਰਕੇ ਸਮਾਨ ਤੇ ਇਹਨਾਂ ਨੇ ਸਾਡਾ ਕੱਢ ਕੇ ਲੈ ਗਈਆਂ, ਟਰਾਲੀ ਤੇ ਲੱਦ ਕੇ ਲੈ ਗਏ।
ਕਿਹੜਾ ਕਿਹੜਾ ਸਮਾਨ ਲੈ ਗਏ ਤੇ ਕਿੱਥੇ ਲੈ ਗਏ?
ਅੱਜ ਥਾਣੇ ਖੜਿਆ ਜੀ ਅਰਪਾਲੀ।
ਪੁਲਿਸ ਆਈ ਮੌਕੇ ਤੇ?
ਮੌਕੇ ਤੇ ਆਈ ਸੀ, ਉਹਨਾਂ ਨੇ ਆ ਕੇ ਇਹਨਾਂ ਨੂੰ ਕਿਹਾ ਆ ਤੇ ਕਿਉਂਕਿ ਜੇ ਅਸੀਂ ਬਾਹਰ ਆਉਂਦੇ ਹਾਂ ਤੇ ਸਾਨੂੰ ਅੰਦਰ ਦਾ ਨਹੀਂ ਪਤਾ ਲੱਗਦਾ, ਜੇ ਅਸੀਂ ਬਾਹਰ ਅੰਦਰ ਆਉਂਦੇ ਸਾਨੂੰ ਬਾਹਰ ਦਾ ਨਹੀਂ ਪਤਾ ਲੱਗਦਾ ਵੀ ਕੀ ਉੱਥੇ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ ਵੀ। ਬਸ ਇਹੋ ਮੇਰੀ ਬੇਨਤੀ ਹੈ।
ਪ੍ਰਤਾਪ ਸਿੰਘ।
ਪ੍ਰਤਾਪ ਸਿੰਘ ਜੀ, ਕਿਹੜੇ ਪਿੰਡ ਦੇ ਮੈਂਬਰ ਜੇ?
ਚਾਟੀਵਿੰਡ ਦੇ।
ਚਾਟੀਵਿੰਡ ਦੇ। ਕੀ ਮਸਲਾ ਕੀ ਗੁਰਦੁਆਰਾ ਸਾਹਿਬ ਦਾ?
ਮਸਲਾ ਇੱਥੇ ਭਾਜੀ ਨਜਾਇਜ਼ ਕਬਜ਼ਾ ਕਰਨ ਡਿਆ ਵਾ। ਇਹ ਆਪਣਾ ਗ੍ਰੰਥੀ ਸਿੰਘ ਨੂੰ ਬਹਾਇਆ ਸੀ।
ਹੂੰ। ਅੱਛਾ।
ਇਹ ਨਜਾਇਜ਼ ਹੁਣ ਮੀਟਰ ਲਵਾਇਆ ਇਹਨੇ ਪਹਿਲਾਂ ਨਜਾਇਜ਼, ਬਾਅਦ ਚ ਇਹ ਹੌਲੀ ਹੌਲੀ ਕਬਜ਼ੇ ਦੀ ਤਾਂਘ ਦੇ ਵਿੱਚ ਆ ਵੀ ਮੈਂ ਕਬਜ਼ਾ ਕਰ ਸਕਾਂ।
ਕਿਹੜਾ ਗੁਰਦੁਆਰਾ ਹੈ?
ਇਹ ਆਪਣਾ ਹੈਗਾ ਬਾਬਾ ਜੀਵਨ ਸਿੰਘ।
ਕਿੰਨੇ ਚਿਰ ਤੋਂ ਬੈਠਾ ਹੈ ਬਾਬਾ?
ਇਹ 1.5 ਸਾਲ ਤੋਂ ਬੈਠਾ।
ਹੁਣ ਕਿਸ ਤਰ੍ਹਾਂ ਕਬਜ਼ਾ ਕਰ ਰਿਹਾ ਇਹ?
ਕਬਜ਼ਾ ਇਹ ਕਾਨੂੰਨੀ ਕਾਰਵਾਈ ਦੇ ਨਾਲ ਹੀ ਕਰਨ ਡਿਆ ਵਾ, ਆਪਣੇ ਆਪ ਦੇ ਵਿੱਚ ਕਾਗਜ਼ ਪੱਤਰ ਬਣਾਈ ਜਾਣ ਡਿਆ ਵਾ, ਨਾ ਬਿਨਾਂ ਦੱਸੇ ਪੁੱਛੇ ਤੋਂ ਆਪਣੇ ਆਪ ਹੀ ਬਣਾਈ ਜਾਣ ਡਿਆ ਵਾ।
ਹੂੰ।
ਜੇ ਅੱਗੇ ਇਹਨੇ ਮੀਟਰ ਲਵਾਇਆ ਤੇ ਉਹ ਵੀ ਇਹਨੇ ਇਸ ਤਰ੍ਹਾਂ ਹੇਰੀ ਫੇਰੀ ਕਰਕੇ ਉਹ ਮੁੰਡੇ ਸਾਡੇ ਪਿੰਡ ਦੇ ਨੂੰ ਘੱਲ ਕੇ, ਉਹ ਬੱਚਾ ਸੀ ਉਹਨੂੰ ਭੇਜ ਕੇ ਸਰਪੰਚ ਕੋਲੋਂ ਮੋਹਰ ਲਵਾ ਲਈ ਆ ਇਹਨੇ। ਉਹ ਸਰਪੰਚ ਪਿੰਡ ਦਾ ਸੀ, ਉਹਨੇ ਨਹੀਂ ਜ਼ਿਆਦਾ ਧਿਆਨ ਦਿੱਤਾ ਵੀ ਉਹਨੇ ਮੋਹਰ ਲਾਤੀ, ਮੀਟਰ ਲੱਗ ਗਿਆ ਇਹਦਾ। ਮੀਟਰ ਇਹਨੂੰ ਬਾਅਦ ਚ ਕਿਹਾ ਕਿ ਤੂੰ ਇੱਥੋਂ ਪੁੱਟ ਮੀਟਰ, ਵੀ ਅਸੀਂ ਮੀਟਰ ਨਹੀਂ ਲੱਗਣ ਦੇਣਾ, ਤੂੰ ਜੇ ਤੇ ਦੇਣਾ ਸੀ ਮੀਟਰ ਲਵਾਉਣਾ ਸੀ ਤੇ ਇੱਥੇ ਲਵਾਉਣਾ ਬਾਬਾ ਜੀਵਨ ਸਿੰਘ ਦੇ ਨਾਂ ਤੇ, ਤੂੰ ਆਪਣੇ ਖੁਦ ਦੇ ਨਾਂ ਤੇ ਕਿਉਂ ਲਵਾਇਆ?
ਕੀ ਨਾਂ ਕੀ ਬਾਬੇ ਦਾ?
ਬਾਬੇ ਮਨਪ੍ਰੀਤ ਸਿੰਘ।
ਮਨਪ੍ਰੀਤ।
ਹਾਂਜੀ।
ਤੁਸੀਂ ਉਸ ਚੀਜ਼ ਦਾ ਫਿਰ ਇਤਰਾਜ਼ ਕੀਤਾ ਬਾਬੇ ਨਾਲ?
ਹਾਂਜੀ, ਇਤਰਾਜ਼ ਕੀਤਾ ਜੀ। ਬਾਅਦ 'ਚ ਫਿਰ ਮੀਟਰ ਇਹਨੂੰ ਪੰਚਾਇਤਾਂ ਆਈਆਂ ਦੋ, ਸਾਡੇ ਇੱਥੇ ਸਰਪੰਚ ਬਣਦੇ ਆ, ਦੋਵੇਂ ਪੰਚਾਇਤਾਂ ਆਈਆਂ ਵਾ।
ਹੂੰ।
ਇਹਨੂੰ ਆ ਕੇ ਬੇਨਤੀ ਕੀਤੀ ਗਈ ਹੈ ਵੀ ਤੂੰ ਇਹ ਮੀਟਰ ਕਿਉਂ ਲਵਾਇਆ ਵਾ? ਇਹ ਉਸ ਗੱਲ ਦੀ ਇਤਰਾਜ਼ਗੀ ਕਰਦਾ ਸੀ ਵੀ ਮੈਂ ਲਵਾਇਆ ਵਾ ਤੇ ਲਵਾਇਆ ਮੈਂ, ਤੁਸੀਂ ਪੁੱਟ ਕੇ ਵਿਖਾਓ ਮੈਨੂੰ। ਆ ਪਬਲਿਕ ਸਾਰੀ ਇਕੱਠੀ ਹੋਈ ਆ ਮਹੱਲੇ ਦੀ। ਇਹਨੂੰ ਕਿਹਾ ਗਿਆ ਕਿ ਤੂੰ ਮੀਟਰ, ਫਿਰ ਆਏ ਆ ਉੱਥੋਂ ਮੁਲਾਜ਼ਮ ਵੀ ਆਏ ਆ ਮੀਟਰ ਲਾਉਣ ਵਾਸਤੇ।
ਲਓ ਵਾਸਤੇ।
ਇਹਨੇ ਮਤਲਬ ਕਿ ਉਹਨਾਂ ਨੂੰ ਵੀ ਕੋਈ ਬੁਰਾ ਭਲਾ ਕਿਹਾ ਤੇ ਉਹ ਡਰਦੇ ਨਾਲ ਵਿਚਾਰਿਆਂ ਨੇ ਮੀਟਰ ਨਹੀਂ ਲਾਇਆ ਕਿ ਸਾਡੀ ਨੌਕਰੀ ਦਾ ਮਸਲਾ ਵਾ।
ਕੀ ਮੰਗ ਕੀ ਕਰਦੇ ਹੋ, ਕੀ ਹੋਣਾ ਚਾਹੀਦਾ?
ਅਸੀਂ ਮੰਗ ਇਨਸਾਫ ਮੰਗਦੇ ਆ ਕਿ ਸਾਡਾ ਜਿਹੜਾ ਗੁਰਦੁਆਰਾ ਸਾਹਿਬ ਆ ਇਹ ਖਾਲੀ ਕੀਤਾ ਜਾਵੇ। ਅਸੀਂ ਇਹੋ ਜਿਹੇ ਬੰਦੇ ਨੂੰ ਨਹੀਂ ਰੱਖਣਾ ਚਾਹੁੰਦੇ, ਅਸੀਂ ਗ੍ਰੰਥੀ ਸਿੰਘ ਆਪਣਾ ਵੱਖਰਾ ਬਣਾਉਣਾ ਚਾਹੁੰਦੇ ਹਾਂ।
ਠੀਕ ਹੈ।